ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਮੁਲਜ਼ਮ ਦਾ ਐਨਕਾਊਂਟਰ ਕੀਤਾ ਗਿਆ। ਆਖਿਰਕਾਰ ਕੌਣ ਸੀ ਇਹ ਸ਼ੂਟਰ ਸੀ ਜਾਂ ਅਸਿੱਧੇ ਤੌਰ ਤੇ ਇਸ ਮਾਮਲੇ ਦੇ ਨਾਲ ਜੁੜਿਆ ਹੋਇਆ ਸੀ? ਪੰਕਜ, ਹੁਣ ਤੱਕ ਕੀ ਅਪਡੇਟ?
ਦੇਖੋ, ਇਹ ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਦਿਖਾ ਦਈਏ, ਐਨਕਾਊਂਟਰ ਦੀਆਂ ਤਸਵੀਰਾਂ ਨੇ। ਮੋਹਾਲੀ ਦੇ ਵਿੱਚ ਇਹ ਐਨਕਾਊਂਟਰ ਜਿਹੜਾ ਉਹ ਕੀਤਾ ਗਿਆ ਔਰ ਮੋਹਾਲੀ ਪੁਲਿਸ ਦੇ ਵੱਲੋਂ ਤਾਂ ਸਪੈਸ਼ਲ ਟਾਸਕ ਦੇ ਵੱਲੋਂ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ। ਡੀਐਸਪੀ ਬਿਕਰਮਜੀਤ ਬਰਾੜ ਇਸ ਨੂੰ ਲੀਡ ਜਿਹੜਾ ਵਾ ਉਹ ਕਰ ਰਹੇ ਸੀਗੇ ਔਰ ਅਸੀਂ ਦੇਖਿਆ 2 ਦਿਨ ਪਹਿਲਾਂ ਕਿਵੇਂ ਕਬੱਡੀ ਦਾ ਟੂਰਨਾਮੈਂਟ ਜਿਹੜਾ ਵਾ ਮੋਹਾਲੀ ਦੇ ਵਿੱਚ ਚੱਲ ਰਿਹਾ ਸੀਗਾ ਔਰ ਉਸ ਵੇਲੇ ਇੱਕ ਰਾਣਾ ਨਾਮ ਦੇ ਰਾਣਾ ਬਲਾਚੌਰੀਆ ਜਿਹੜਾ ਕਬੱਡੀ ਦਾ ਪ੍ਰਮੋਟਰ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਤਾਂ ਇਸ ਵੇਲੇ ਹੋਰ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਪੰਕਜ, ਪੁਲਿਸ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਇਸ ਕਤਲकांड ਨੂੰ ਲੈ ਕੇ, ਜੇ ਪੜ੍ਹ ਸਕੋ ਤਾਂ।
ਦੇਖੋ, ਐਨਕਾਊਂਟਰ ਦੇ ਦੌਰਾਨ ਜਿਹੜੀ ਜਾਣਕਾਰੀ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਹੈ ਕਿ ਮੁੱਠਭੇੜ ਤੋਂ ਬਾਅਦ ਜਿਹੜਾ ਮੁਲਜ਼ਮ ਸੀਗਾ ਉਸ ਨੂੰ ਕਾਬੂ ਕਰ ਲਿਆ, ਉਸ ਨੂੰ ਗ੍ਰਿਫਤਾਰ ਕਰ ਲਿਆ, ਮੋਹਾਲੀ ਪੁਲਿਸ ਦੇ ਵੱਲੋਂ ਕਾਬੂ ਕਰ ਲਿੱਤਾ ਗਿਆ ਔਰ ਇਹ ਪੰਜਾਬ ਪੁਲਿਸ ਦੇ ਵੱਲੋਂ ਟਵੀਟ ਦੇ ਜ਼ਰੀਏ ਬਿਆਨ ਜਿਹੜਾ ਉਹ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਮੋਹਾਲੀ ਦੇ ਵਿੱਚ ਹਾਲ ਹੀ ਦੇ ਵਿੱਚ ਕੰਵਰ ਦਿਗਵਿਜੇ ਉਰਫ ਰਾਣਾ ਬਲਾਚੌਰੀਆ ਦਾ ਜਿਹੜਾ ਕਤਲ ਹੋਇਆ ਸੀ, ਉਸ ਮਸਲੇ 'ਚ ਹਰਪਿੰਦਰ ਉਰਫ ਮਿੱਡੂ ਨਿਵਾਸੀ ਨੌਸ਼ਹਿਰਾ ਤਰਨਤਾਰਨ, ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਦੱਸਿਆ ਇਸ ਬਿਆਨ ਦੇ ਵਿੱਚ ਕਿ ਆਰੋਪੀ ਨੂੰ ਪੁਲਿਸ ਟੀਮ ਦੇ ਨਾਲ ਮੁੱਠਭੇੜ ਤੋਂ ਬਾਅਦ ਕਾਬੂ ਕੀਤਾ ਗਿਆ। ਜਿਹੜਾ ਐਨਕਾਊਂਟਰ ਦਾ ਜ਼ਿਕਰ ਹੋ ਰਿਹਾ ਸੀ, ਯਾਨੀ ਕਿ ਫੱਟੜ ਹੋਏ ਨੇ, ਜ਼ਖਮੀ ਹੋਏ ਨੇ ਔਰ ਉਸ ਤੋਂ ਬਾਅਦ ਕਾਬੂ ਕਰ ਲਿੱਤਾ ਗਿਆ ਹੈ। ਔਰ ਇਸ ਦੇ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਆਪਰੇਸ਼ਨ ਜਿਹੜੀ ਮੁੱਠਭੇੜ ਹੋਈ ਹੈ, ਉਸ ਦੌਰਾਨ ਮੁਲਜ਼ਮ ਜਿਹੜਾ ਵਾ ਉਹ ਜ਼ਖਮੀ ਹੋਇਆ, ਗੋਲੀ ਉਸ ਦੇ ਉੱਤੇ ਲੱਗੀ ਹੈ, ਜਿਸ ਨੂੰ ਹੁਣ ਹਸਪਤਾਲ ਲਿਜਾਇਆ ਜਾ ਰਿਹਾ। ਹਸਪਤਾਲ ਜਿਹੜਾ ਵਾ ਭਰਤੀ ਕਰਵਾਇਆ ਗਿਆ, ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਔਰ ਇਸ ਦੌਰਾਨ ਦੋਵਾਂ ਪਾਸੋਂ ਕਿਉਂਕਿ ਗੋਲੀਆਂ ਚੱਲੀਆਂ ਸੀਗੀਆਂ ਔਰ ਇਹ ਪੁਲਿਸ ਦੇ ਵੱਲੋਂ ਜਾਣਕਾਰੀ ਮਿਲੀ ਹੈ ਕਿ ਇਸ ਦੌਰਾਨ, ਇਸ ਐਨਕਾਊਂਟਰ ਦੇ ਦੌਰਾਨ ਦੋ ਪੁਲਿਸ ਮੁਲਾਜ਼ਮ ਵੀ ਫੱਟੜ ਹੋਏ ਨੇ, ਦੋ ਪੁਲਿਸ ਮੁਲਾਜ਼ਮਾਂ ਦੇ ਵੀ ਗੋਲੀਆਂ ਲੱਗੀਆਂ ਨੇ, ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਨੂੰ ਵੀ ਹਸਪਤਾਲ ਜਿਹੜਾ ਵਾ ਉਹ ਦਾਖਲ ਕਰਾਇਆ ਗਿਆ। ਔਰ ਇਸ ਦੇ ਨਾਲ ਨਾਲ ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮੌਜੂਦਾ ਜਿਹੜੀ ਜਾਂਚ ਚੱਲ ਰਹੀ ਸੀ, ਉਸ ਦੇ ਵਿੱਚ ਕਈ ਹੋਰ ਲੋਕਾਂ ਦੀ ਜਿਹੜੀ ਸ਼ਮੂਲੀਅਤ ਦੱਸੀ ਗਈ ਹੈ, ਕਿਉਂਕਿ ਇੱਕ ਜਿਹੜਾ ਸ਼ਖਸ ਹੈ ਉਸ ਨੂੰ ਦਿੱਲੀ ਤੋਂ ਜਿਹੜਾ ਵਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਉੱਥੋਂ ਜਿਹੜੀ ਇਨਪੁਟ ਮਿਲੀ, ਉਸ ਤੋਂ ਬਾਅਦ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਔਰ ਮੋਹਾਲੀ ਦੇ ਵਿੱਚ ਮੁੱਠਭੇੜ ਜਿਹੜੀ ਹੈ ਪੁਲਿਸ ਦੀ ਹੋਈ ਹੈ ਔਰ ਉਸ ਦੌਰਾਨ ਜਿੱਥੇ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਉੱਥੇ ਹੀ ਇਹ ਵੀ ਜ਼ਖਮੀ ਜਿਹੜਾ ਵਾ ਮੁਲਜ਼ਮ ਹੋਇਆ ਔਰ ਉਸ ਤੋਂ ਬਾਅਦ ਇਹਨੂੰ ਹਸਪਤਾਲ ਜਿਹੜਾ ਉਹ ਦਾਖਲ ਕਰਵਾਇਆ ਗਿਆ।
ਪੰਕਜ, ਇੱਕ ਚੀਜ਼ ਦਾ ਹੋਰ ਜ਼ਿਕਰ ਕਰੀਏ, ਜਿਹੜਾ ਤੁਸੀਂ ਨਾਮ ਪੜਿਆ, ਇਹ ਉਹ ਦੋ ਨਾਮ ਤਾਂ ਨਹੀਂ ਨੇ ਜਿਨ੍ਹਾਂ ਦਾ ਕੱਲ ਐਸਐਸਪੀ ਨੇ ਜ਼ਿਕਰ ਕੀਤਾ ਸੀ, ਅਦਿੱਤਿਆ ਤੇ ਕਰਨ? ਇਹ ਉਹ ਨਾਮ ਨਹੀਂ ਆ, ਇਹ ਤੀਸਰਾ ਨਾਮ ਆ।
ਦੇਖੋ, ਜਿਹੜੇ ਸ਼ੂਟਰ ਨੇ ਅਜੇ ਪੁਲਿਸ ਦੀ ਗ੍ਰਿਫਤ ਤੋਂ ਦੂਰ ਨੇ। ਸ਼ੂਟਰ ਕਿੱਥੇ ਨੇ, ਵੱਖ-ਵੱਖ ਟੀਮਾਂ ਉਸ ਦੀਆਂ ਪਿੱਛਾ ਕਰ ਰਹੀਆਂ ਨੇ, ਲੇਕਿਨ ਇਹਨਾਂ ਸ਼ੂਟਰਾਂ ਨੂੰ ਜਿਹੜੇ ਹਥਿਆਰ ਮੁਹੱਈਆ ਕਰਵਾਏ, ਗੱਡੀ ਮੁਹੱਈਆ ਕਰਵਾਈ, ਜਿਹੜੇ ਜਿਹੜੇ ਲੋਕ ਇਸ ਪੂਰੇ ਕਤਲਕਾਂਡ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਦੇ ਵਿੱਚ ਇੱਕ ਵੱਡਾ ਨਾਮ ਸੀਗਾ ਹਰਪਿੰਦਰ ਉਰਫ ਮਿੱਡੂ, ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਵੈ। ਉਸਨੇ ਹਥਿਆਰ ਮੁਹੱਈਆ ਕਰਵਾਏ, ਗੱਡੀ ਮੁਹੱਈਆ ਕਰਵਾਈ ਔਰ ਇਸ ਦੇ ਨਾਲ ਮੁੱਠਭੇੜ ਜਿਹੜੀ ਉਹ ਹੋਈ ਹੈ। ਹਾਲਾਂਕਿ ਅਜੇ ਵੀ ਉਹ ਦੋਵੇਂ ਸ਼ੂਟਰ ਕਿੱਥੇ ਨੇ, ਕੀ ਪੰਜਾਬ 'ਚ ਨੇ, ਕਿ ਦਿੱਲੀ ਪਹੁੰਚ ਗਏ ਨੇ, ਕਿ ਹਰਿਆਣੇ ਦੇ ਵਿੱਚ ਨੇ, ਉਹਨਾਂ ਦੀ ਭਾਲ ਜਿਹੜੀ ਹੈ ਉਹ ਇਸ ਵੇਲੇ ਜ਼ਰੂਰ ਕੀਤੀ ਜਾ ਰਹੀ ਹੈ। ਲੇਕਿਨ ਇਸ ਕੇਸ ਦੇ ਵਿੱਚ ਕਿਉਂਕਿ ਐਂਡ ਦੇ ਵਿੱਚ ਇਹ ਵੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਕੁਝ ਹੋਰ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਏਗਾ। ਮਾਮਲੇ ਦੀ ਜਾਂਚ ਜਿਹੜੀ ਹੈ ਅੱਗੇ ਜਾਰੀ ਹੈ।
ਬਿਲਕੁਲ। ਸੋ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਪੁਲਿਸ ਉਦੋਂ ਸ਼ੂਟਰਾਂ ਤੱਕ ਪਹੁੰਚਦੀ ਹੈ ਜਿਨ੍ਹਾਂ ਦੇ ਵੱਲੋਂ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ। ਹਾਲਾਂਕਿ ਇਹ ਸ਼ਖਸ ਆ ਜਿਹੜਾ, ਇਹ ਵੀ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ ਔਰ ਮੁੱਠਭੇੜ ਮੌਕੇ ਜ਼ਖਮੀ ਹੋਇਆ, ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ ਨੇ।
ਦੋ ਸ਼ੂਟਰ ਜਿਹੜੇ ਨੇ ਮੋਟਰਸਾਈਕਲ ਤੇ ਆਉਂਦੇ ਨੇ ਔਰ ਦੋ ਜਿਹੜੀ ਰੇਕੀ ਕਰਦੇ ਨੇ। ਚਾਰ ਲੋਕ ਜਿਹੜੇ ਨੇ ਇਸ ਪੂਰੇ ਕੇਸ ਦੇ ਵਿੱਚ ਦੱਸੇ ਜਾ ਰਹੇ ਸੀਗੇ। ਤਾਂ ਅੱਜ ਸਵੇਰੇ ਨਰਿੰਦਰ ਪਹਿਲਾਂ ਦਿੱਲੀ ਤੋਂ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ, ਦੂਸਰੇ ਮੁਲਜ਼ਮ ਨੂੰ ਅੰਮ੍ਰਿਤਸਰ ਤੋਂ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਨਪੁਟ ਮਿਲਿਆ। ਇਨਪੁਟ ਮਿਲਣ ਤੋਂ ਬਾਅਦ ਅੱਜ ਇੱਕ ਸਪੈਸ਼ਲ ਟਾਸਕ ਦੇ ਵੱਲੋਂ, ਮੋਹਾਲੀ ਸਪੈਸ਼ਲ ਟਾਸਕ ਦੇ ਵੱਲੋਂ ਇੱਕ ਪੂਰਾ ਪਲਾਨ ਬਣਾਇਆ ਗਿਆ ਔਰ ਉਸ ਤੋਂ ਬਾਅਦ ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਰਾਣਾ ਬਲਾਚੌਰੀਆ ਕੇਸ ਦੇ ਵਿੱਚ ਇੱਕ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ, ਐਨਕਾਊਂਟਰ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ। ਮੌਕੇ ਤੇ ਐਸਐਸਪੀ ਹਰਮਨਦੀਪ ਜਿਹੜੇ ਨੇ ਉਹ ਪਹੁੰਚੇ ਨੇ ਔਰ ਹੁਣ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਲੋਕ ਇਸ ਦੇ ਵਿੱਚ ਸ਼ਾਮਲ ਸੀਗੇ, ਕਿਉਂਕਿ ਲੱਕੀ ਪਟਿਆਲ ਦਾ ਜ਼ਿਕਰ ਹੋ ਰਿਹਾ ਹੈ, ਇੱਕ ਗੈਂਗ ਦਾ ਹੋਰ ਜ਼ਿਕਰ ਹੋ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦੋ ਸ਼ੂਟਰਾਂ ਦਾ ਨਾਮ ਜਿਹੜਾ ਕੱਲ੍ਹ ਹੀ ਅੰਮ੍ਰਿਤਸਰ ਐਸਐਸਪੀ ਦੇ ਵੱਲੋਂ ਦੱਸਿਆ ਗਿਆ ਸੀਗਾ। ਪਾਠਕ ਨਾਮ ਦਾ ਇੱਕ ਸ਼ੂਟਰ ਸੀਗਾ ਔਰ ਦੂਸਰਾ ਸ਼ੂਟਰ ਦਾ ਵੀ ਨਾਮ ਜਿਹੜਾ ਉਹ ਦੱਸਿਆ ਗਿਆ ਸੀਗਾ।
ਪੰਕਜ, ਇੱਕ ਚੀਜ਼ ਦਾ ਹੋਰ ਜ਼ਿਕਰ ਕਰੀਏ, ਜਦੋਂ ਕਤਲ ਹੋਇਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੁਲਿਸ ਤੇ ਵੀ ਦਬਾਅ ਸੀ, ਇੱਕ ਤਰੀਕੇ ਦਾ ਪ੍ਰੈਸ਼ਰ ਸੀ, ਕਿਉਂਕਿ ਲੋਕ ਸਵਾਲ ਪੁੱਛਦੇ ਸੀ ਲਾਅ ਐਂਡ ਆਰਡਰ ਨੂੰ ਲੈ ਕੇ। ਤਾਂ ਲਗਾਤਾਰ ਪੁਲਿਸ ਦੀਆਂ ਟੀਮਾਂ, 12 ਟੀਮਾਂ ਤਾਇਨਾਤ ਕੀਤੀਆਂ ਗਈਆਂ ਸੀ। ਕਿ ਦਬਾਅ ਦੇ ਚੱਲਦੇ ਇਹ ਕਾਮਯਾਬੀ ਹੱਥ ਲੱਗੀ ਹੈ?
ਦੇਖੋ, ਨਿਸ਼ਚਿਤ ਤੌਰ ਤੇ 12 ਟੀਮਾਂ ਦਿੱਲੀ, ਅੰਮ੍ਰਿਤਸਰ, ਹਰਿਆਣੇ ਤੇ ਵੱਖ-ਵੱਖ ਥਾਵਾਂ ਤੇ ਜਿਹੜੀ ਉਹ ਗਈਆਂ ਸੀਗੀਆਂ ਔਰ ਲਗਾਤਾਰ ਕੁਝ ਇਨਪੁਟ ਜਿਹੜੇ ਮਿਲ ਰਹੇ ਸੀ। ਕੱਲ ਵੀ ਮੋਹਾਲੀ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਕੁਝ ਇਨਪੁਟ ਮਿਲੇ ਨੇ, ਕਿਉਂਕਿ ਰਾਣਾ ਬਲਾਚੌਰੀਆ ਇੱਕ ਵੱਡਾ ਨਾਮ ਹੈ। 29ਵਾਂ ਟੂਰਨਾਮੈਂਟ ਜਿਹੜਾ ਵਾ ਉਹ ਸੋਹਾਣਾ ਦੇ ਵਿੱਚ ਹੋਇਆ ਸੀ। ਮਨਕੀਰਤ ਔਲਖ ਨੇ ਥੋੜੀ ਦੇਰ ਬਾਅਦ ਜਿਹੜਾ ਇੱਥੇ ਪਹੁੰਚਣਾ ਸੀ, ਹੰਸਾਲੀ ਵਾਲੇ ਜਿਹੜੇ ਬਾਬਾ ਜੀ ਨੇ ਉਹ ਉੱਥੇ ਪਹੁੰਚੇ ਹੋਏ ਸੀਗੇ ਔਰ ਉਸ ਦੌਰਾਨ ਅਚਾਨਕ ਗੋਲੀਆਂ ਚੱਲਦੀਆਂ ਨੇ। ਕੱਲ ਜਿਹੜੇ ਮੁੱਖ ਪ੍ਰਬੰਧਕ ਨੇ ਰੂਪਾ ਸੋਹਾਣਾ, ਉਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਕਿ ਅੱਗੇ ਤੋਂ ਟੂਰਨਾਮੈਂਟ ਅਸੀਂ ਨਹੀਂ ਕਰਵਾਵਾਂਗੇ। ਕਬੱਡੀ ਦੇ ਪਲੇਅਰ ਜਿਹੜੇ ਨੇ ਘਬਰਾਏ ਹੋਏ ਨੇ, ਡਰੇ ਹੋਏ ਨੇ, ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈ। ਦੂਜੇ ਪਾਸੇ ਪੁਲਿਸ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਕਬੱਡੀ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਹੈ, ਕਬੱਡੀ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਗੈਂਗਸਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਪੁਲਿਸ ਨੂੰ ਲਗਾਤਾਰ ਕਈ ਸਾਰੇ ਸਵਾਲ, ਜਿਵੇਂ ਤੁਸੀਂ ਨਰਿੰਦਰ ਜ਼ਿਕਰ ਕੀਤਾ, ਪੁਲਿਸ ਦੇ ਉੱਤੇ ਕਈ ਸਾਰੇ ਸਵਾਲ ਉੱਠ ਰਹੇ ਸੀਗੇ ਔਰ ਇਹ ਮੰਗ ਉੱਠ ਰਹੀ ਸੀਗੀ ਕਿ ਇਹਨਾਂ ਲੋਕਾਂ ਦਾ ਐਨਕਾਊਂਟਰ ਹੋਣਾ ਚਾਹੀਦਾ, ਕਾਰਵਾਈ ਵੱਡੀ ਹੋਣੀ ਚਾਹੀਦੀ ਹੈ। ਤਾਂ ਇਹ ਐਨਕਾਊਂਟਰ ਜਿਹੜੀਆਂ ਤਸਵੀਰਾਂ ਅਸੀਂ ਸਿੱਧੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਨੇ ਐਨਕਾਊਂਟਰ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਜੀ।
ਪੰਕਜ, ਲਾਲੜੂ ਦੇ ਨੇੜੇ ਇਹ ਐਨਕਾਊਂਟਰ ਕੀਤਾ, ਕਿ ਉਹ ਬਾਈਕ ਵੀ ਪ੍ਰਾਪਤ ਕਰ ਲਿਆ ਜਿਸ ਦੇ ਉੱਤੇ ਆਏ ਸੀ?
ਦੇਖੋ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਪੁਲਿਸ ਦੇ ਤਕਰੀਬਨ 15-16 ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਪੂਰਾ ਇੱਕ ਘੇਰਾ ਪਾਇਆ। ਬੁਲਟ ਪ੍ਰੂਫ ਜੈਕਟਾਂ ਨਜ਼ਰ ਆ ਰਹੀਆਂ ਨੇ ਕਿ ਉਹਨਾਂ ਨੇ ਪਾਈਆਂ ਹੋਈਆਂ ਸੀਗੀਆਂ ਔਰ ਮੁਕਾਬਲਾ ਜਿਹੜਾ ਵਾ ਉਹ ਉਹਨਾਂ ਜਿਹੜੇ ਇਹ ਮੁਲਜ਼ਮ ਨੇ ਉਹਨਾਂ ਦੇ ਨਾਲ ਹੋਇਆ ਵਾ ਔਰ ਉਸ ਦੌਰਾਨ ਜਿਹੜਾ ਇਹਨਾਂ ਦਾ ਐਨਕਾਊਂਟਰ ਜਿਹੜਾ ਵਾ ਉਹ ਕਰ ਦਿੱਤਾ ਗਿਆ।
ਬਿਲਕੁਲ ਬਿਲਕੁਲ, ਐਨਕਾਊਂਟਰ ਹੋਇਆ, ਦੋਵੇਂ ਪਾਸੇ ਗੋਲੀਆਂ ਚੱਲੀਆਂ ਨੇ। ਲਾਲੜੂ ਦੇ ਨੇੜੇ ਪੁਲਿਸ ਦੇ ਵੱਲੋਂ ਇੱਕ ਸ਼ਖਸ ਦਾ, ਇੱਕ ਮੁਲਜ਼ਮ ਦਾ, ਜਿਸ ਨੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਸੀ, ਉਸ ਨੂੰ ਢੇਰ ਕਰ ਦਿੱਤਾ ਹੈ।